HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ ਤੇ ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਮੈਂ ਗੱਲ ਕਰਾਂਗਾ ਆਪਣੇ ਹੁਸ਼ਿਆਰਪੁਰ ਸ਼ਹਿਰ ਦੀ। ਹੁਸ਼ਿਆਰਪੁਰ ਸ਼ਹਿਰ ਦੀ ਮੈਂ ਗੱਲ ਇਸ ਕਰਕੇ ਕਹਿ ਰਿਹਾ ਕਿ ਲੱਗਦਾ ਹੁਣ ਹੁਸ਼ਿਆਰਪੁਰ ਦਾ ਵੀ ਸੁਧਾਰ ਹੋਊਗਾ। ਉਹ ਮੈਂ ਇਸ ਕਰਕੇ ਕਹਿ ਰਿਹਾ ਕਿ ਜੇ ਮੈਂ ਬੀਤੇ 3 ਤੋਂ 4 ਦਿਨ ਪਹਿਲਾਂ ਦੀ ਗੱਲ ਕਰਾਂ, ਜੋ ਸਾਡੇ ਡਾਕਟਰ ਰਵਜੋਤ ਨੇ, ਜੋ ਹਲਕਾ ਸ਼ਾਮਚਾਸੀ ਤੋਂ ਐਮਐਲਏ ਵੀ ਨੇ ਤੇ cabinet minister ਵੀ ਨੇ, ਉਹਨਾਂ ਵੱਲੋਂ ਹੁਸ਼ਿਆਰਪੁਰ ਦਾ ਇੱਕ ਦੌਰਾ ਕੀਤਾ ਜਾਂਦਾ ਸਫਾਈ ਅਭਿਆਨ ਨੂੰ ਲੈ ਕੇ, ਜਿਸ ਦੇ ਵਿੱਚ ਜੋ ਸਾਡੇ ਡੀਸੀ ਮੈਡਮ ਨੇ ਆਸ਼ਿਕਾ ਜੈਨ ਵੀ ਮੌਜੂਦ ਸੀ ਤੇ ਕਮਿਸ਼ਨਰ ਤੇ ਹੋਰ ਵੀ ਵੱਡੇ ਅਫਸਰ ਮੌਜੂਦ ਸਨ। ਸੋ ਅੱਜ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸੋ ਮੇਰੇ ਹਰ ਸਵਾਲ ਦਾ ਨਿਰਪੱਖਤਾ ਦੇ ਨਾਲ ਜਵਾਬ ਦੇਣ ਲਈ ਮੇਰੇ ਨਾਲ ਇੱਕ ਵਾਰ ਫਿਰ ਤੋਂ ਸਟੂਡੀਓ ਦੇ ਵਿੱਚ ਮੌਜੂਦ ਨੇ ਮਿਸਟਰ chetan kashyap ਜੀ। ਆਓ ਕਰਦੇ ਹਾਂ ਇਹਨਾਂ ਨਾਲ ਗੱਲਬਾਤ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
chetan ਜੀ, ਜੋ ਸਾਡਾ ਅੱਜ ਦਾ ਵਿਸ਼ਾ ਹੈ ਕਿ ਲੱਗਦਾ ਹੁਣ ਹੁਸ਼ਿਆਰਪੁਰ ਦਾ ਵੀ ਹੋਵੇਗਾ ਸੁਧਾਰ। ਬੀਤੇ 4-5 ਦਿਨ ਪਹਿਲਾਂ ਡਾਕਟਰ ਰਵਜੋਤ ਵੱਲੋਂ ਸਫਾਈ ਦਾ ਅਭਿਆਨ ਸ਼ੁਰੂ ਕੀਤਾ ਗਿਆ ਤੇ ਤੁਸੀਂ ਇਸ ਚੀਜ਼ ਤੇ ਕੀ ਟਿੱਪਣੀ ਕਰਨਾ ਚਾਹੋਗੇ ਜੀ?
ਦੇਖੋ ਪ੍ਰੀਤ ਜੀ, ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਜਦੋਂ ਵੀ ਹੁਸ਼ਿਆਰਪੁਰ ਹਲਕੇ ਦੀ ਗੱਲ ਆਉਂਦੀ ਆ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆਂ ਨੂੰ 3 ਸਾਲ ਤੋਂ ਵਧੇਰੇ ਦਾ ਸਮਾਂ ਹੋ ਚੁੱਕਿਆ ਹੈ ਤੇ ਇਹਨਾਂ 3 ਸਾਲਾਂ ਦੌਰਾਨ ਅਦਾਰਾ HoshiarPur news ਨੇ ਸਫਾਈ ਦਾ ਮੁੱਦਾ ਵੀ ਚੁੱਕਿਆ।
ਜੀ, ਜੀ ਬਿਲਕੁਲ।
ਅਦਾਰਾ HoshiarPur news ਨੇ ਨਾਜਾਇਜ਼ ਕਬਜ਼ਿਆਂ ਦਾ ਮੁੱਦਾ ਵੀ ਚੁੱਕਿਆ।
ਜੀ।
ਅਦਾਰਾ HoshiarPur news ਨੇ ਟ੍ਰੈਫਿਕ ਸਮੱਸਿਆ ਦਾ ਵੀ ਮੁੱਦਾ ਚੁੱਕਿਆ, ਟੁੱਟੀਆਂ ਸੜਕਾਂ ਦਾ ਮੁੱਦਾ ਚੁੱਕਿਆ ਤੇ ਅਵਾਰਾ ਪਸ਼ੂਆਂ ਦਾ ਮੁੱਦਾ ਚੁੱਕਿਆ।
ਜੀ ਬਿਲਕੁਲ।
ਇਸ ਤੋਂ ਪਹਿਲਾਂ ਮੈਂ ਕਈ ਵਾਰ ਜਿਹੜੇ ਇਸ ਤਰ੍ਹਾਂ ਦੇ ਪ੍ਰੋਗਰਾਮ ਹੈ, ਸਟੂਡੀਓ ਪ੍ਰੋਗਰਾਮ ਮੈਂ ਕਰ ਚੁੱਕਿਆ ਕਿ ਹੁਸ਼ਿਆਰਪੁਰ ਨੂੰ 5 ਰੋਗ ਚਿੰਬੜੇ ਨੇ।
ਜੀ।
ਕਿਹੜੇ ਕਿਹੜੇ ਉਹ 5 ਰੋਗ ਨੇ, ਮੈਂ ਇੱਕ ਵਾਰ ਤੁਹਾਨੂੰ ਮੁੜ ਤੋਂ ਗਿਣਵਾ ਦਿੱਤੇ ਨੇ ਕਿਹੜੇ ਕਿਹੜੇ ਨੇ ਇਹ ਰੋਗ ਨੇ। ਹੁਣ ਇਹ ਇੱਕ ਹੁਣ ਮਹਾਮਾਰੀ ਬਣ ਚੁੱਕੇ ਨੇ ਕਿ ਸ਼ਾਇਦ ਲੱਗਦਾ ਕਿ ਹੁਣ ਇਸ ਦਾ ਇਹ ਸੁਧਾਰ ਆ ਜਿਹੜਾ ਨਹੀਂ ਹੋਵੇਗਾ, ਲੋਕਾਂ ਨੇ ਉਮੀਦ ਹੈ ਜਿਹੜੀ ਉਹ ਛੱਡ ਦਿੱਤੀ ਸੀ।
ਜੀ।
ਪਰੰਤੂ ਦੂਜੇ ਪਾਸੇ 4 ਦਿਨ ਪਹਿਲਾਂ ਡਾਕਟਰ ਰਵਜੋਤ ਚੜ੍ਹਦੀ ਸਵੇਰ ਤੜਕਸਾਰ ਹੁਸ਼ਿਆਰਪੁਰ ਤੋਂ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ, ਨਗਰ ਨਿਗਮ ਦੇ ਕਮਿਸ਼ਨਰ, ਜੁਆਇੰਟ ਕਮਿਸ਼ਨਰ ਤਾਂ ਹੋਰ ਜਿਹੜੇ ਆਲਾ ਅਧਿਕਾਰੀ ਹੁੰਦੇ ਨੇ ਤਾਂ ਉਹਨਾਂ ਦੇ ਨਾਲ ਉਹ ਸ਼ਹਿਰ ਦਾ ਦੌਰਾ ਕਰਦੇ ਨੇ।
ਜੀ,
ਪਰੰਤੂ ਬੜੀ ਦਿਲਚਸਪ ਗੱਲ ਹੈ ਕਿ ਇਸ ਮੌਕੇ ਉਹਨਾਂ ਦੇ ਨਾਲ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਚਿੰਪਾ, mayor ਸੁਰਿੰਦਰ ਸ਼ਿੰਦਾ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਹੋਰ ਲੀਡਰਸ਼ਿਪ ਵੀ ਜਿਹੜੀ ਉਹ ਮੌਜੂਦ ਹੁੰਦੀ ਆ।
ਜੀ, ਜੀ।
ਤਾਂ ਜਦੋਂ ਇਹ ਕਦਮ ਡਾਕਟਰ ਰਵਜੋਤ ਵੱਲੋਂ ਚੁੱਕਿਆ ਜਾਂਦਾ ਤਾਂ ਉਸ ਵਕਤ ਲੋਕਾਂ ਨੂੰ ਇੱਕ ਉਮੀਦ ਜਾਗਦੀ ਹੈ ਕਿ ਸ਼ਾਇਦ ਹੁਣ ਹੁਸ਼ਿਆਰਪੁਰ ਦਾ ਸੁਧਾਰ ਹੋਵੇਗਾ, ਕਿਉਂਕਿ ਡਾਕਟਰ ਰਵਜੋਤ ਨੇ ਇੱਕ ਗੱਲ ਬੜੀ ਹਾਈਲਾਈਟ ਤੌਰ ਤੇ ਕਹੀ ਹੈ। ਇਸ ਗੱਲ ਨੂੰ ਮੈਂ ਕਹਾਂਗਾ ਆਪਾਂ ਵੀ ਅਦਾਰਾ HoshiarPur news ਵੀ ਪ੍ਰਮੁੱਖਤਾ ਦੇ ਨਾਲ ਕਹੇਗਾ। ਮੈਂ chetan kashyap, ਉਹਨਾਂ ਨੇ ਕਿਹਾ ਕਿ ਅਫਸਰਾਂ ਨੂੰ ਇੱਕ ਤਾੜਨਾ ਕੀਤੀ ਹੈ।
ਜੀ।
ਕਹਿੰਦੇ ਮੈਂ ਜਿੱਥੇ ਵੀ ਦੌਰਾ ਕਰਨ ਜਾਂਦਾ ਨਾ, ਮੈਂ ਇੱਕ ਅਫਸਰ ਨੂੰ ਸਸਪੈਂਡ ਕਰਕੇ ਆਉਂਦਾ।
ਇਹ ਰਵਜੋਤ ਜੀ ਵੱਲੋਂ ਕਿਹਾ ਗਿਆ।
ਇਹ ਡਾਕਟਰ ਰਵਜੋਤ ਜਿਹੜੇ ਸਾਡੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਸ਼ਬਦਾਵਲੀ ਵਰਤੀ ਆ ਉੱਥੇ ਭਰੀ ਸਭਾ ਦੇ ਵਿੱਚ।
ਜੀ।
ਸਭਾ ਤੋਂ ਭਾਵ ਜਿਹੜੇ ਵੀ ਉੱਥੇ ਮੌਜੂਦ ਸੀ, ਮੈਂ ਨਾਮ ਗਿਣਵਾ ਦਿੱਤੇ ਆ ਜੀ।
ਉੱਥੇ ਮੌਜੂਦ ਸਨ। ਜੀ।
ਕਹਿੰਦੇ ਮੈਂ ਜਿੱਥੇ ਵੀ ਦੌਰਾ ਕਰਨ ਜਾਂਦਾ ਅਫਸਰਾਂ ਨੂੰ, ਕਹਿੰਦੇ ਨਗਰ ਨਿਗਮ ਵਾਲਿਆਂ ਨੂੰ, ਕਿ ਉੱਥੇ ਮੈਂ ਰੋਜ਼ ਇੱਕ ਅਫਸਰ ਸਸਪੈਂਡ ਕਰਕੇ ਆਉਂਦਾ।
ਜੀ।
ਤਾਂ ਸਫਾਈ ਨੂੰ ਲੈ ਕੇ ਉਹਨਾਂ ਨੇ ਜੋ ਦਿਸ਼ਾ ਨਿਰਦੇਸ਼ ਜਾਰੀ ਕੀਤੇ ਆ ਕਿ ਆ ਇੰਨੇ ਦਿਨਾਂ ਦੇ ਵਿੱਚ ਚਾਹੀਦਾ, ਤੇ ਜੇਕਰ ਮੈਂ ਦੁਬਾਰਾ ਦੌਰਾ ਕਰਨ ਆਉਣਾ ਤਾਂ ਹਫ਼ਤੇ ਤੱਕ ਹੋ ਗਿਆ ਕੰਮ ਤਾਂ ਠੀਕ ਆ, ਨਹੀਂ ਤਾਂ ਫਿਰ ਤੁਸੀਂ ਆਪਣਾ ਬੋਰੀਆ ਬਿਸਤਰਾ ਜਿਹੜਾ ਗੋਲ ਕਰ ਲਈਓ, ਪੈਕ ਕਰ ਲਈਓ, ਬੰਨ ਲਈਓ, ਤਾਂ ਤੁਸੀਂ ਪੱਕੇ ਤੌਰ ਤੇ ਘਰਾਂ ਦੇ ਵਿੱਚ ਬੈਠੋਗੇ।
ਜੀ, ਜੀ ਜੀ, ਅੱਛਾ ਜੀ।
ਇਸ ਤੋਂ ਬਾਅਦ ਮੈਨੂੰ ਲੱਗਦਾ ਕਿ ਨਗਰ ਨਿਗਮ ਦੇ ਵਿੱਚ ਥੋੜੀ ਹਫੜਾ ਤਫੜੀ ਵੀ ਮਚੀ ਹੈ, ਕਿਉਂਕਿ ਡਾਕਟਰ ਰਵਜੋਤ ਇੱਕ ਇਸ ਤਰ੍ਹਾਂ ਦੀ ਸ਼ਖਸੀਅਤ ਹੈ ਜਿਹਨਾਂ ਨੂੰ punjab ਦੇ, ਇਕੱਲੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਹੀਂ ਜਾਂ ਦੁਆਬੇ ਦੇ ਨਹੀਂ, punjab ਭਰ ਦੇ ਜਿਹੜੇ ਇੱਕ ਸਾਊ ਵਿਧਾਇਕਾਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਹੈ।
ਜੀ ਬਿਲਕੁਲ।
ਉਹਨਾਂ ਦਾ ਜੋ ਵਿਵਹਾਰ ਹੈ, ਉਹ ਮਤਲਬ ਕਿ ਜੋ ਉਹਨਾਂ ਦਾ ਨੇਚਰ ਹੈ, ਤਾਂ ਉਹਨਾਂ ਨੂੰ ਇੱਕ ਸਾਊ ਵਿਧਾਇਕ ਦੇ ਤੌਰ ਤੇ ਜਾਣਿਆ ਜਾਂਦਾ ਹੈ ਨਾ ਜੀ।
ਨੇਚਰ ਹੈ ਜੋ ਉਹਨਾਂ ਦਾ। ਜੀ ਜੀ।
ਤਾਂ ਇਸ ਤਰ੍ਹਾਂ ਦਾ ਰੂਪ ਇਸ ਤੋਂ ਪਹਿਲਾਂ ਕਦੇ ਵੀ ਨਹੀਂ ਦੇਖਿਆ ਕਿਸੇ ਵਿਅਕਤੀ ਨੇ, ਨਾ ਮੀਡੀਆ ਨੇ ਵੇਖਿਆ ਤੇ ਨਾ ਕਿਸੇ ਹੋਰ ਵਿਅਕਤੀ ਨੇ ਵੇਖਿਆ, ਨਾ ਮੈਨੂੰ ਲੱਗਦਾ ਅਫਸਰਾਂ ਨੇ ਵੇਖਿਆ ਹੋਵੇਗਾ।
ਹੂੰ ਹੂੰ ਜੀ ਜੀ ਬਿਲਕੁਲ।
ਪਰੰਤੂ ਜਿਸ ਤਰ੍ਹਾਂ ਉਹਨਾਂ ਨੇ ਤਾੜਨਾ ਕੀਤੀ ਹੈ, ਚੇਤਾਵਨੀ ਦਿੱਤੀ ਹੈ, ਵਾਰਨਿੰਗ ਦਿੱਤੀ ਹੈ, ਉਹ ਸਮੇਂ ਦੀ ਨਜ਼ਾਕਤ ਨੂੰ ਭਾਂਪਦਿਆਂ ਹੋਇਆਂ ਜੇਕਰ ਉਹ ਦੇਖੀਏ ਤਾਂ ਉਹ ਮੈਂ ਕਹਾਂਗਾ ਕਿ 100% ਨਹੀਂ, ਉਹ 1000% ਸਹੀ ਹੈ ਉਹਨਾਂ ਦਾ ਰਵੱਈਆ।
ਜੀ। ਹੂੰ ਜੀ।
ਕਿਉਂਕਿ ਹੁਸ਼ਿਆਰਪੁਰ ਦੇ ਜਿਹੜੇ ਹਾਲਾਤ ਆ ਪ੍ਰੀਤ ਜੀ, ਉਹ ਇੰਨੇ ਕੁ ਦਰਦ ਭਰੇ ਹੋ ਚੁੱਕੇ ਨੇ, ਚਾਹ ਕੇ ਵੀ ਅਸੀਂ ਉਹਨਾਂ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਜੀ ਜੀ
ਹਰ ਮੋੜ ਤੇ ਤੁਹਾਨੂੰ ਕੂੜਾ ਨਜ਼ਰ ਆਏਗਾ, ਹਰ ਮੋੜ ਤੇ ਤੁਹਾਨੂੰ ਟੁੱਟੀਆਂ ਸੜਕਾਂ, ਨਜਾਇਜ਼ ਕਬਜ਼ੇ ਦਾ ਤਾਂ ਕੋਈ ਬੇਅੰਤ ਹੀ ਨਹੀਂ ਨਾ, ਮਤਲਬ ਕਿ ਕੋਈ ਅੰਤ ਹੀ ਨਹੀਂ।
ਜੀ ਬਿਲਕੁਲ। ਜੀ ਜੀ।
ਰੋਕਣੇ ਤਾਂ ਕੀ ਹੈ ਸਮਾਂ ਕਿ ਦਿਨ ਦੁੱਗਣੀ ਰਾਤ ਚੌਗੁਣੀ ਕਹਿੰਦੇ ਨਾ, ਜਦੋਂ ਅਸੀਂ ਕਿਸੇ ਆਪਣੇ ਵੱਡੇ ਬਜ਼ੁਰਗ ਦੇ ਅਸੀਂ ਮੱਥਾ ਟੇਕਦੇ ਤਾਂ ਕਹਿੰਦੇ ਪੁੱਤਰਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ।
ਹੂੰ ਹੂੰ ਤਰੱਕੀ ਕਰਿਓ। ਜੀ
ਤਾਂ ਉਸੇ ਤਰ੍ਹਾਂ ਹੁਸ਼ਿਆਰਪੁਰ ਦੇ ਵਿੱਚ ਦਿਨ ਦੁੱਗਣੇ ਤਾਂ ਰਾਤ ਚੌਗੁਣੇ ਲਗਾਤਾਰ ਨਜਾਇਜ਼ ਕਬਜ਼ੇ ਜਾਂ ਇਨਕਰੋਚਮੈਂਟ ਵੱਧ ਰਹੀ ਹੈ।
ਜੀ ਜੀ
ਪਸ਼ੂਆਂ ਦੀ ਭਰਮਾਰ ਹੈ, ਉਸ ਬਾਬਤ ਵੀ ਮੈਨੂੰ ਬੋਲ ਕੇ ਦੱਸਣ ਦੀ ਕੋਈ ਬਹੁਤੀ ਲੋੜ ਨਹੀਂ ਹੈ।
ਜੀ
ਤਾਂ ਜਦੋਂ ਉਹਨਾਂ ਨੇ ਦੌਰਾ ਕੀਤਾ ਤਾਂ ਹੁਣ ਸਾਨੂੰ ਲੱਗਿਆ ਸੀਗਾ ਕਿ ਲੱਗਦਾ ਪ੍ਰੀਤ ਜੀ ਹੁਣ ਹੁਸ਼ਿਆਰਪੁਰ ਦਾ ਸੁਧਾਰ ਹੋਵੇਗਾ।
ਜੀ
ਹੁਣ ਕਿੰਨਾ ਕੁ ਸੁਧਾਰ ਹੁੰਦਾ ਹੈ, ਕਿੰਨਾ ਕੁ ਨਹੀਂ ਹੁੰਦਾ, ਇਹ ਜਾਂ ਤਾਂ ਪਰਮਾਤਮਾ ਜਾਣਦਾ ਜਾਂ ਫਿਰ ਹੁਣ ਖੁਦ ਸਰਕਾਰ ਜਾਣਦੀ ਹੈ ਜੀ।
ਜੀ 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 ਬਿਲਕੁਲ। chetan ਜੀ, ਇੱਕ ਮੈਂ ਤੁਹਾਨੂੰ ਕੋਈ ਹੋਰ ਗੱਲ ਯਾਦ ਦਿਵਾਉਣਾ ਚਾਹੁੰਦਾ ਕਿ ਜੋ ਬ੍ਰਹਮ ਸ਼ੰਕਰ ਜਿੰਪਾ ਨੇ, ਜੋ ਸਾਬਕਾ ਮੰਤਰੀ ਵੀ ਨੇ, ਜਦੋਂ ਸਫਾਈ ਅਭਿਆਨ ਦੇ ਵਿੱਚ ਡਾਕਟਰ ਰਵਜੋਤ ਦੇ ਨਾਲ ਚੱਲਦੇ ਨੇ ਤਾਂ ਬੜੀਆਂ ਬਰੀਕੀ ਤਰੀਕੇ ਦੇ ਨਾਲ ਉਹ ਕਮੀਆਂ ਗਿਣਾਉਂਦੇ ਸੀਗੇ। ਤੁਸੀਂ ਇਹ ਚੀਜ਼ ਤੇ ਕੀ ਕਹਿੰਦੇ ਹੋ ਜੀ?
ਦੇਖੋ, ਇਹ ਬੜੀ ਹਾਸੋਹੀਣੀ ਗੱਲ ਆ। ਮੈਂ ਤਾਂ ਇੱਕ ਗੱਲ ਕਹਿਣਾ ਚਾਹਾਂਗਾ ਜੀ, ਜੇਕਰ ਬ੍ਰਹਮ ਸ਼ੰਕਰ ਜਿੰਪਾ ਨੇ ਕੰਮ ਕੀਤੇ ਹੁੰਦੇ ਸ਼ਹਿਰ ਦੇ ਸੁਧਾਰ ਨੂੰ ਲੈ ਕੇ, ਤਾਂ ਮੈਨੂੰ ਲੱਗਦਾ ਕਿ ਅੱਜ ਉਹਨਾਂ ਦੇ ਨਾਮ ਮੂਹਰੇ ਸਾਬਕਾ ਨਾ ਲੱਗਦਾ, ਉਹ ਅੱਜ ਵੀ ਕੈਬਨਿਟ ਮੰਤਰੀ ਹੁੰਦੇ, punjab ਵਜ਼ਾਰਤ ਦੇ ਉਹ ਵਜ਼ੀਰ ਹੁੰਦੇ, ਮੈਂਬਰ ਹੁੰਦੇ, ਹੈ ਨਾ ਜੀ।
ਜੀ। ਹੂੰ ਹੂੰ ਮੰਤਰੀ ਹੁੰਦੇ। ਜੀ।
ਇੱਕ ਹਾਸੋਹੀਣੀ ਗੱਲ ਵੀ ਆ ਤੇ ਇੱਕ ਵਧੀਆ ਗੱਲ ਵੀ ਆ।
ਹੂੰ
ਦੇਖੋ, ਕਹਿੰਦੇ ਹੁੰਦੇ ਨਾ ਕਿ ਰੱਬ ਨੇ ਦੋ ਅੱਖਾਂ ਦਿੱਤੀਆਂ, ਦੋ ਕੰਨ ਦਿੱਤੇ, ਇੱਕ ਅੱਖ ਨਾਲ ਚੰਗਾ ਦੇਖੀ ਜਾਓ, ਇੱਕ ਨਾਲ ਮਾੜਾ ਦੇਖੀ ਜਾਓ, ਇੱਕ ਨਾਲ ਸੁਣੀ ਜਾਓ, ਇੱਕ ਨਾਲ ਦੂਜੇ ਨਾਲ ਕੱਢੀ ਜਾਓ, ਹੈ ਨਾ, ਚੰਗਾ ਜਿਹੜਾ ਉਹ ਰੱਖ ਲਓ ਦਿਮਾਗ ਦੇ ਵਿੱਚ।
ਹੂੰ ਕੱਢੀ ਚਲੋ।
ਤਾਂ ਉਸੇ ਤਰ੍ਹਾਂ ਅਸੀਂ ਇਸ ਵਾਕਿਆ ਨੂੰ ਵੀ ਦੋ ਤਰੀਕਿਆਂ ਦੇ ਨਾਲ ਵੇਖ ਸਕਦੇ ਹਾਂ।
ਜੀ ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਚਲੋ ਵਧੀਆ ਗੱਲ ਹੈ ਕਿ ਆਪਣੇ ਹਲਕੇ ਪ੍ਰਤੀ ਉਹਨਾਂ ਨੇ ਸੁਹਿਰਦਤਾ ਦਿਖਾਈ ਹੈ ਬ੍ਰਹਮ ਸ਼ੰਕਰ ਜਿੰਪਾ ਜੀ ਨੇ, ਤੇ ਸਾਡੇ ਮਾਣਯੋਗ ਵਿਧਾਇਕ ਸਾਹਿਬ ਨੇ, ਸਾਬਕਾ ਮੰਤਰੀ ਵੀ ਨੇ।
ਹੂੰ ਹੂੰ ਜੀ
ਤਾਂ ਇੱਕ ਵਿਧਾਇਕ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ ਕਿ ਜਦੋਂ ਕੋਈ ਮੰਤਰੀ ਆਉਂਦਾ ਆਪਣੇ ਉਹਨਾਂ ਦੇ ਹਲਕੇ ਦੇ ਵਿੱਚ, ਤਾਂ ਆਪਣੇ ਹਲਕੇ ਦੀਆਂ ਜਿਹੜੀਆਂ ਉਹ ਕਮੀਆਂ ਨੇ ਉਹਨਾਂ ਨੂੰ ਗਿਣਵਾਇਆ ਜਾਵੇ ਜਾਂ ਜਿਹੜੇ ਵਿਕਾਸ ਕੰਮ ਹੋਣੇ ਨੇ ਉਹਨਾਂ ਨੂੰ ਗਿਣਵਾਇਆ ਜਾਵੇ।
ਬਿਲਕੁਲ। ਹੂੰ
ਤਾਂ ਬਖੂਬੀ ਜਿੰਪਾ ਜੀ ਨੇ ਡਿਊਟੀ ਆਪਣੀ ਨਿਭਾਈ ਹੈ, ਹਨਾ, ਬੜੀ ਦਿਲਚਸਪੀ ਦੇ ਨਾਲ ਹਰ ਥਾਂ ਤੇ ਜਿਸ ਜਿਸ ਪੁਆਇੰਟ ਤੇ ਡਾਕਟਰ ਰਵਜੋਤ ਗਏ ਨੇ, ਮੈਂ ਵੀਡੀਓਜ਼ ਵੇਖ ਰਿਹਾ ਸੀਗਾ, ਕਿਉਂਕਿ ਡਾਕਟਰ ਰਵਜੋਤ ਹਰ ਪੁਆਇੰਟ ਤੇ ਜਾ ਕੇ ਲਾਈਵ ਹੋ ਰਹੇ ਸੀਗੇ ਉਹਨਾਂ ਆਪਣੇ ਅਫੀਸ਼ੀਅਲ ਪੇਜ ਤੋਂ।
ਜੀ ਜੀ ਬਿਲਕੁਲ।
ਤਾਂ ਇੱਕ ਵਧੀਆ ਗੱਲ ਵੀ ਸੀਗੀ ਕਿ ਬ੍ਰਹਮ ਸ਼ੰਕਰ ਜਿੰਪਾ ਸੁਹਿਰਦਤਾ ਦੇ ਨਾਲ, ਗੰਭੀਰਤਾ ਦੇ ਨਾਲ ਉਹ ਮੁੱਦੇ ਚੱਕ ਰਹੇ ਸੀਗੇ, ਡਾਕਟਰ ਸਾਹਿਬ ਇੱਥੇ ਇਹ ਹੋਣਾ ਚਾਹੀਦਾ, ਇੱਥੇ ਇਹ ਹੋਣਾ ਚਾਹੀਦਾ, ਹੈ ਨਾ।
ਹੂੰ ਹੂੰ ਜੀ।
ਤਾਂ ਪਰੰਤੂ ਦੂਜੀ ਇੱਕ ਗੱਲ ਇਹ ਵੀ ਹਾਸੋਹੀਣੀ ਵੀ ਇਸ ਪੱਖੋਂ ਆ ਕਿ ਦੇਖੋ ਬ੍ਰਹਮ ਸ਼ੰਕਰ ਜਿੰਪਾ ਜੀ, ਤੁਸੀਂ ਕੀ ਕੀਤਾ?
ਜੀ
ਤੁਸੀਂ ਕੰਮ ਕੀਤਾ ਹੁੰਦਾ, ਤੁਸੀਂ ਕੁਝ ਸਵਾਰਿਆ ਹੁੰਦਾ, ਸੁਧਾਰ ਕੀਤਾ ਹੁੰਦਾ, ਤਾਂ ਸ਼ਾਇਦ ਤੁਹਾਡੇ ਨਾਂ ਦੇ ਮੂਹਰੇ ਅੱਜ ਸਾਬਕਾ ਨਾ ਲੱਗਦਾ।
ਜੀ। ਸਾਬਕਾ ਨਾ ਲੱਗਦਾ ਜੀ, ਬਿਲਕੁਲ।
ਤੁਸੀਂ ਵੀ ਅੱਜ ਮੰਤਰੀ ਹੁੰਦੇ ਤਾਂ ਤੁਸੀਂ ਵੀ ਅਫਸਰਾਂ ਨੂੰ ਰੋਹਬ ਨਾਲ ਕਹਿ ਸਕਦੇ ਕਿ ਭਾਈ ਆਹ ਕੰਮ ਕਰੋ, ਚਲੋ ਕਹਿ ਹੁਣ ਵੀ ਸਕਦੇ ਆ, ਪਰੰਤੂ ਇੱਕ ਐਮਐਲਏ ਇੱਕ ਹਲਕੇ ਦਾ, ਜਦੋਂ ਮੰਤਰੀ ਉਹ ਪੂਰੇ punjab ਦਾ ਜੀ।
ਜੀ।
ਠੀਕ ਹੈ ਜੀ, ਤਾਂ ਮੈਨੂੰ ਲੱਗਦਾ ਹੈ ਕਿ ਇੱਕ ਇਤਿਹਾਸ, hoshiarpur ਦੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਸੁੰਦਰ ਸ਼ਾਮ ਅਰੋੜਾ ਤੋਂ ਬਾਅਦ ਬ੍ਰਹਮ ਸ਼ੰਕਰ ਜਿੰਪਾ ਜਿਹੜੇ ਸਰਕਾਰ ਦੇ ਕਾਰਜਕਾਲ ਟਰਨਓਵਰ ਪੂਰੀ ਹੋਣ ਤੋਂ ਪਹਿਲਾਂ ਜਿਹੜੇ ਉਹ ਮੰਤਰੀ ਮੰਡਲ ਤੋਂ ਲਾਹ ਦਿੱਤੇ ਗਏ ਨੇ।
ਜੀ। ਜੀ।
ਬੜਾ ਲੋਕਾਂ ਦੇ ਨਾਲ ਮੈਨੂੰ ਖੁਦ ਨਿੱਜੀ ਤੌਰ ਤੇ ਬਹੁਤ ਸਾਰੇ ਲੋਕਾਂ ਨੇ ਫੋਨ ਕੀਤੇ ਨੇ, ਇੱਥੋਂ ਤੱਕ ਕਿ ਇਹਨਾਂ ਦੀ ਪਾਰਟੀ ਦੇ ਕਈ ਵਲੰਟੀਅਰਸ ਨੇ ਫੋਨ ਕੀਤੇ ਨੇ ਕਿ ਸਰ ਆਹ ਦੇਖੋ, ਇਹ ਗੱਲ ਇੱਕ ਸੋਚ ਵਿਚਾਰ ਕਰਨ ਵਾਲੀ ਆ।
ਅੱਛਾ ਜੀ।
ਤਾਂ ਮੈਨੂੰ ਲੱਗਦਾ ਹੈ ਕਿ ਜ਼ਰੂਰ ਇਹ ਸੋਚ ਵਿਚਾਰ ਕਰਨ ਵਾਲੀ ਵੀ ਆ।
ਜੀ।
ਜਦੋਂ ਤੁਸੀਂ ਖੁਦ ਸੀਗੇ ਉਦੋਂ ਤੁਸੀਂ ਬਹੁਤੀ ਦਿਲਚਸਪੀ ਨਹੀਂ ਦਿਖਾਈ, ਉਦੋਂ ਵੀ hoshiarpur news ਤੁਹਾਡਾ ਧਿਆਨ ਦਿਵਾਉਂਦਾ ਸੀਗਾ।
ਜੀ।
ਮੈਂ ਤਾਂ ਇੱਥੋਂ ਤੱਕ ਕਹਿ ਦਿੱਤਾ ਸੀਗਾ ਜੀ ਤੁਸੀਂ ਆਓ ਮੇਰੇ ਨਾਲ, ਮੇਰੀ ਗੱਡੀ ਦੇ ਵਿੱਚ ਬੈਠੋ, ਤੁਹਾਨੂੰ ਅਦਾਰਾ hoshiarpur news ਪੂਰਾ ਹਲਕਾ ਘੁਮਾਏਗਾ, ਹਲਕਾ ਛੱਡੋ ਤੁਹਾਨੂੰ 50 ਵਾਰਡ ਜਾਂ ਜਿਹੜਾ ਸ਼ਹਿਰੀ ਏਰੀਆ ਉਹ ਤੁਹਾਨੂੰ ਘੁਮਾ ਦੇਗਾ ਜੀ।
ਜੀ। ਜੀ। ਜੀ ਬਿਲਕੁਲ। ਜੀ।
ਤਾਂ ਚਲੋ ਉਹਨਾਂ ਨੂੰ ਨਹੀਂ ਇਹ ਗੱਲ ਜਚੀ, ਤਾਂ ਹੁਣ ਫੇਰ ਕੀ ਹਸ਼ਰ ਹੈ ਸਾਹਮਣੇ ਹੈ ਸਭ ਦੇ।
ਜੀ। ਜੀ। chetan ਜੀ, ਆਪਾਂ ਸਫਾਈ ਅਭਿਆਨ ਦੀ ਗੱਲ ਕਰ ਲਈਏ ਜਾਂ ਆਮ ਆਦਮੀ ਪਾਰਟੀ ਵੱਲੋਂ ਇੱਕ ਯੁੱਧ ਚਲਾਇਆ ਜਾ ਰਿਹਾ ਨਸ਼ਿਆਂ ਵਿਰੁੱਧ, ਹਨਾ, ਇਸ ਜਿਹੜਾ ਦੌਰਾ ਹੁੰਦਾ ਇੱਕ ਦਿਨ ਦਾ ਹੁੰਦਾ, ਬਾਅਦ ਚ ਕੋਈ ਮੰਤਰੀ ਆ ਕੇ ਸਾਰ ਤੱਕ ਨਹੀਂ ਲੈਂਦਾ। ਕਿ ਤੁਹਾਨੂੰ ਵੀ ਲੱਗਦਾ ਕਿ ਕੁਝ ਐਵੇਂ ਦਾ ਹੀ ਹੋਊਗਾ ਫਿਊਚਰ ਦੇ ਵਿੱਚ?
ਦੇਖੋ, ਮੈਂ ਚਾਹਾਂਗਾ ਕਿ ਅੱਜ ਅਸੀਂ ਨਸ਼ਿਆਂ ਦੇ ਬਾਰੇ ਗੱਲ ਨਾ ਕਰੀਏ, ਕਿਉਂਕਿ ਆਮ ਤੌਰ ਤੇ ਆਪਾਂ ਕਰਦੇ ਨੇ ਸਫਾਈ ਵੱਲ ਚੱਲੀਏ, ਹੈ ਨਾ ਜੀ।
ਜੀ। ਮੈਂ ਇਸ ਕਰਕੇ ਦੋ ਚੀਜ਼ਾਂ ਲੈ ਕੇ ਚੱਲਿਆ ਕਿ ਦੌਰਾ ਹੁੰਦਾ ਹਰ ਇੱਕ ਚੀਜ਼ ਦੇ ਵਿੱਚ, ਪਰ ਬਾਅਦ ਵਿੱਚ ਕਿਤੇ ਵੀ ਉਹ ਸਾਰ ਨਹੀਂ ਲਈ ਜਾਂਦੀ ਕਿਸੇ ਮੰਤਰੀ ਵੱਲੋਂ।
ਨਹੀਂ, ਦੇਖੋ ਪ੍ਰੀਤ ਜੀ, ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਜਦੋਂ ਤੁਸੀਂ ਤੁਹਾਡੀ ਪਹਿਲੀ ਗੱਲ ਦਾ ਜਵਾਬ ਦਿੱਤਾ ਸੀਗਾ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀਗੀ ਕਿ ਇਹ ਤਾਂ ਹੁਣ ਜਾਂ ਤਾਂ ਪਰਮਾਤਮਾ ਜਾਣਦਾ ਜਾਂ ਸਰਕਾਰ ਜਾਣਦੀ ਹੈ ਕਿ hoshiarpur ਦੇ ਵਿੱਚ ਸਫਾਈ ਪ੍ਰਬੰਧਾਂ ਦੇ ਵਿੱਚ ਸੁਧਾਰ ਆਏਗਾ ਜਾਂ ਨਹੀਂ।
ਜੀ। ਜੀ। ਹੂੰ। ਹੂੰ।
ਪਰੰਤੂ ਇੱਕ ਹਾਸੋਹੀਣੀ ਗੱਲ ਹੋਰ ਮੈਨੂੰ ਇੱਥੇ ਯਾਦ ਆ ਗਈ ਆ, ਉਹ ਵੀ ਮੈਂ ਜ਼ਿਕਰ ਕਰਨਾ ਚਾਹਾਂਗਾ ਜੀ ਤੁਸੀਂ ਕਹੋ ਤਾਂ।
ਜੀ। ਜੀ ਬਿਲਕੁਲ ਬਿਲਕੁਲ
ਤੇ ਦੇਖੋ, hoshiarpur ਤੋਂ ਜਿਹੜੇ mayor ਨੇ ਸੁਰਿੰਦਰ ਸ਼ਿੰਦਾ, ਉਹ ਇੱਕ ਮੈਨੂੰ ਲੱਗਦਾ ਕਿ ਉਹ ਲਿੰਕ ਰੋਡ ਤੇ ਜਾਂਦੇ ਨੇ ਡਾਕਟਰ ਰਵਜੋਤ ਤੋਂ ਅੱਗੇ ਲਿੰਕ ਰੋਡ ਪੁਰਹੀਰਾਂ ਦੇ ਨਾਲ ਜਾ ਕੇ ਮਿਲਦਾ।
ਜੀ। ਅੱਛਾ ਜੀ।
ਉੱਥੇ ਕੂੜੇ ਦਾ ਡੰਪ ਹੈ ਬਹੁਤ ਵੱਡਾ, ਤਾਂ ਉਹ ਪਤਾ ਨਹੀਂ ਕਿਹੜੀ ਥਾਂ ਤੇ ਖੜੇ ਹੁੰਦੇ ਨੇ, ਸ਼ਾਇਦ ਭੀਮ ਨਗਰ ਵਾਲੇ ਮੋੜ ਤੇ ਜਿਹੜੀ ਭੀਮ ਪੁਲਿਸ ਚੌਂਕੀ ਤੋਂ ਉੱਧਰ ਨੂੰ ਜਾਂਦੀ ਗੁਰੂ ਘਰ ਵੱਲ ਨੂੰ, ਸ਼ਾਇਦ ਉੱਧਰ ਹੁੰਦੇ ਨੇ, ਮੈਨੂੰ ਪ੍ਰੋਪਰ ਨਹੀਂ ਪਤਾ ਹੈ ਨਾ।
ਹੂੰ ਹੂੰ। ਹੂੰ ਹੂੰ। ਹੂੰ।
ਤਾਂ ਉਹ mayor ਸਾਹਿਬ ਕਹਿੰਦੇ ਦੇਖੋ ਮੰਤਰੀ ਸਾਹਿਬ ਮੈਨੂੰ ਤਾਂ ਆਹ ਤੋਹਫਾ ਮਿਲਿਆ ਜੀ, ਕਹਿੰਦੇ ਅੱਗੇ ਮੇਰਾ ਵਾਰਡ ਆ, ਲੋਕ ਮੈਨੂੰ ਪੁੱਛਦੇ ਆ ਮੈਂ ਕਿੱਧਰ ਜਾਵਾਂ।
ਹੂੰ। ਹੂੰ।
ਮਤਲਬ ਕਿ ਯਾਰ ਫਿਰ ਜੇ mayor ਸਾਹਿਬ ਤੁਸੀਂ ਆਪਣੇ ਵਾਰਡ ਦਾ ਨਹੀਂ ਸੁਧਾਰ ਕਰ ਸਕਦੇ, ਉਹ ਤੁਸੀਂ ਡੰਪ ਆਪਣੇ ਵਾਰਡ ਚੋਂ ਨਹੀਂ ਹਟਾ ਸਕਦੇ, ਤਾਂ ਬਾਕੀ 49 ਕੌਂਸਲਰ, ਬਾਕੀ ਜਿਹੜੀ ਸ਼ਹਿਰ ਦੀ ਲੱਖਾਂ ਦੀ ਆਬਾਦੀ ਹੈ, ਉਹ ਤੁਹਾਡੇ ਤੋਂ ਕੀ ਉਮੀਦ ਰੱਖੇ ਜੀ ਫਿਰ?
ਇਹ ਕਰਦੇ। ਹੂੰ। ਵਧੀਆ। ਬਿਲਕੁਲ ਜੀ।
ਜੇਕਰ ਤੁਸੀਂ ਬੇਵਸ ਹੋ, ਤੁਸੀਂ ਮੰਤਰੀ ਮੂਹਰੇ ਗਿੜਗੜਾ ਰਹੇ ਹੋ, ਜਦੋਂ ਆਪ ਜਿੰਪਾ ਜੀ ਮੰਤਰੀ ਸੀਗੇ ਤੁਸੀਂ ਉਸ ਵੇਲੇ ਕਿਉਂ ਨਹੀਂ ਗਿੜਗੜਾਏ?
ਹੂੰ। ਹੂੰ। ਹੂੰ ਬਿਲਕੁਲ।
ਜਾਂ ਚਲੋ ਠੀਕ ਹੈ, ਉਦੋਂ ਵੀ ਤੁਸੀਂ ਰੋਂਦੇ ਹੋਣਗੇ, ਉਹਨਾਂ ਦੇ ਕੋਲ ਰੌਲਾ ਪਾਉਂਦੇ ਹੋਣਗੇ ਇਹ ਕਰਵਾਓ ਉਹ ਕਰਵਾਓ, ਪਰ ਜੇ ਫਿਰ ਉਦੋਂ ਤਤਕਾਲੀ ਮੰਤਰੀ ਜਿੰਪਾ ਨੇ ਤੁਹਾਡੀ ਨਹੀਂ ਸੁਣੀ, ਤੇ ਤੋਂ ਫਿਰ ਮੈਂ ਕਹਿੰਦਾ ਕਿ ਥੋੜ੍ਹਾ ਜਿਹਾ ਅੰਦਾਜ਼ਾ ਲਗਾ ਲਿਆ ਜਾਵੇ ਕਿ ਸਾਦੇ ਢੋਡੇ ਵਰਗੇ ਆਮ ਲੋਕਾਂ ਦੀ ਫਿਰ ਕੀ ਮਜ਼ਾਲ ਹੈ, ਕਿ ਕੀ ਜ਼ਰੂਰਤ ਹੈ ਕਿ ਆਪਣੀ ਕੋਈ ਗੱਲ ਮਨਵਾ ਲੈਂਦੇ ਉਹਨਾਂ ਤੋਂ ਆਪਾਂ।
ਹੂੰ। ਜੀ। ਹੂੰ। ਜੀ। ਜੀ।
ਇਹ ਇੱਕ ਹਾਸੋਹੀਣੀ ਵਿਸ਼ਾ ਇਹ ਪ੍ਰੀਤ ਜੀ।
ਜੀ ਬਿਲਕੁਲ।
ਤੇ ਦੂਜੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਕਿ ਦੌਰਾ ਕੀਤਾ ਕਿ ਦੌਰੇ ਤੋਂ ਬਾਅਦ ਸਭ ਕੁਝ ਉੱਦਾਂ ਹੋ ਜਾਂਦਾ, ਬਿਲਕੁਲ ਉਸੇ ਤਰ੍ਹਾਂ ਹੋ ਜਾਂਦਾ।
ਹੂੰ। ਜੀ। ਜੀ।
ਅਫਸਰਾਂ ਨੂੰ ਪਤਾ ਮੌਕੇ ਤੇ ਅੱਧੇ ਪੌਣੇ ਘੰਟੇ ਦੀ, 1 ਘੰਟੇ 2 ਘੰਟੇ ਦੀ ਝਿੜਕ ਹੁੰਦੀ ਹੈ, ਬਾਅਦ ਵਿੱਚ ਕਿਹੜਾ ਮੰਤਰੀ ਤਾਂ ਕਿਹੜੀ ਸਫਾਈ ਤਾਂ ਕਿਹੜੀ ਮੁਹਿੰਮ।
ਜੀ।
ਪਰ ਡਾਕਟਰ ਰਵਜੋਤ ਇੱਥੇ ਸਿੱਧੇ ਤੌਰ ਤੇ ਕਹਿ ਕੇ ਗਏ ਆ, ਕਹਿੰਦੇ ਅੱਜ 15 ਤਰੀਕ ਆ, 15 ਮਈ ਨੂੰ ਇਹਨਾਂ ਵੱਲੋਂ ਦੌਰਾ ਕੀਤਾ ਗਿਆ ਸੀ, ਕਹਿੰਦੇ 22 ਨੂੰ ਆਵਾਂਗਾ ਮੈਂ ਦੁਬਾਰਾ ਇੱਥੇ।
ਹੂੰ। ਅੱਛਾ ਜੀ।
ਤੇ ਹੁਣ ਦੇਖਣਾ ਹੋਵੇਗਾ ਕਿ 22 ਨੂੰ ਉੱਥੇ ਸਫਾਈ ਹੁੰਦੀ ਆ ਜਾਂ ਨਹੀਂ।
ਜੀ।
ਤਾਂ ਜੇਕਰ ਅੱਜ ਮੌਸਮ ਸਹੀ ਰਿਹਾ ਤਾਂ ਅਦਾਰਾ hoshiarpur news ਵੀ ਅੱਜ ਜਾਂ ਕੱਲ ਦੇ ਵਿੱਚ ਜਾ ਕੇ ਉੱਥੇ ਦੇਖੇਗਾ ਜ਼ਰੂਰ ਜੀ ਹੈਗਾ ਕਿ ਨਹੀਂ।
ਜੀ।
ਤਾਂ ਹੁਣ ਇਹੀ ਗੱਲ ਹੈ ਨਾ ਕਿ ਇਹਨਾਂ ਗੱਲਾਂ ਨੂੰ, ਇਸ ਮੁਹਿੰਮ ਨੂੰ ਜਿਹੜਾ ਅਸਲ ਬੂਰ ਪਾਉਣਾ ਹੈ, ਉਹ ਜਿਹੜਾ ਦਬਕਾ ਵਾ, ਉਹ ਦਬਕਾ ਇਸੇ ਤਰ੍ਹਾਂ ਡਾਕਟਰ ਸਾਹਿਬ ਨੂੰ, ਮੰਤਰੀ ਸਾਹਿਬ ਨੂੰ ਉਹ ਰੱਖਣਾ ਪਏਗਾ ਜੀ, ਕਿਉਂਕਿ ਦਬਕੇ ਤੋਂ ਬਿਨਾਂ ਅੱਜ ਕੱਲ੍ਹ ਕੰਮ ਨਹੀਂ ਹੁੰਦਾ, ਤੁਹਾਨੂੰ ਵੀ ਪਤਾ ਹੈ।
ਜੀ। ਜੀ। ਕੋਈ ਕੰਮ ਨਹੀਂ ਦਾ ਜੀ, ਬਿਲਕੁਲ।
ਕੰਮ ਇਦਾਂ ਦੇ ਪ੍ਰੀਤ ਜੀ, ਲੋਕ ਵੀ, ਸਾਡੇ ਦਰਸ਼ਕ ਵੀ ਜਾਣਦੇ ਨੇ, ਕਈ ਵਾਰ ਦਬਕੇ ਵੀ ਮਾਰਨੇ ਪੈਂਦੇ ਨੇ, ਕਈ ਵਾਰ ਗੁੱਸੇ ਨਾਲ ਵੀ ਕਰਵਾਉਣਾ ਪੈਂਦਾ ਤੇ ਕਈ ਵਾਰ ਮਿੰਨਤਾਂ ਨਾਲ, ਕਈ ਵਾਰ ਪਿਆਰ ਨਾਲ ਵੀ ਕਰਵਾਉਣਾ ਪੈਂਦਾ।
ਜੀ। ਜੀ। ਜੀ ਜੀ।
ਕੰਮ ਇਸ ਤਰ੍ਹਾਂ ਦੇ ਹੁੰਦੇ ਨੇ ਜੀ।
ਜੀ ਬਿਲਕੁਲ, ਚਾਰ ਤਰੀਕੇ ਨਾਲ ਕੰਮ ਹੁੰਦੇ ਨੇ ਜੀ।
ਤੇ ਤਿੰਨ ਚਾਰ ਤਰ੍ਹਾਂ ਦੇ ਕੁਆਲਿਟੀਆਂ ਆ ਜਿਹੜੀਆਂ ਉਹ ਹਰ ਇੱਕ ਲੀਡਰਸ਼ਿਪ ਦੇ ਵਿੱਚ ਚਾਹੀਦੀਆਂ ਜੀ ਉਹ।
ਜੀ ਬਿਲਕੁਲ। chetan ਜੀ, ਮੇਰਾ ਆਖਰੀ ਸਵਾਲ ਤੁਹਾਡੇ ਨਾਲ ਇਹ ਹੋਵੇਗਾ ਕਿ ਜਿਹੜੇ ਚਾਰ ਰੋਗ ਤੁਸੀਂ ਸਫਾਈ ਤੋਂ ਇਲਾਵਾ ਹੋਰ ਗਿਣਾਏ ਨੇ, ਰੋਗ ਨਹੀਂ ਹੁਣ ਮੈਂ ਮਹਾਮਾਰੀ ਕਹਿ ਸਕਦਾ, ਕਿ ਤੁਹਾਨੂੰ ਵੀ ਲੱਗਦਾ ਕਿ ਜਿਹੜੇ ਡਾਕਟਰ ਰਵਜੋਤ ਨੇ ਹੁਣ ਇਹਨਾਂ ਵੱਲ ਵੀ ਧਿਆਨ ਦੇਣਗੇ?
ਦੇਖੋ, ਅਸੀਂ ਤਾਂ ਉਮੀਦ ਕਰ ਸਕਦੇ ਹਾਂ, ਹੈ ਨਾ ਜੀ, ਹੋਪ ਸੋ ਕਿ ਧਿਆਨ ਦੇਣਗੇ।
ਜੀ।
ਉਮੀਦ ਤੇ ਦੁਨੀਆ ਟਿਕੀ ਹੈ ਜੀ, ਹੈ ਨਾ ਜੀ।
ਦੁਨੀਆ ਕਾਇਮ ਹੈ ਜੀ। ਜੀ।
ਤਾਂ ਦੇਣਾ ਵੀ ਚਾਹੀਦਾ ਧਿਆਨ, ਕਿਉਂਕਿ ਆਪਣਾ ਹੋਮਲੈਂਡ ਆ ਡਾਕਟਰ ਰਵਜੋਤ ਦਾ, ਇੱਥੇ ਰਹਿੰਦੇ ਨੇ, ਇੱਥੇ ਹੀ ਉਹ ਬਿਜ਼ਨਸ ਕਰਦੇ ਨੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਰਹਿ ਕੇ।
ਬਿਲਕੁਲ ਜੀ।
ਤਾਂ ਮੈਨੂੰ ਲੱਗਦਾ ਕਿ ਇਹ ਧਿਆਨ ਜ਼ਰੂਰ ਦੇਣਾ ਚਾਹੀਦਾ। ਉੱਤੋਂ ਸਭ ਤੋਂ ਵੱਡੀ ਗੱਲ ਅਹੁਦਾ ਵੀ ਉਹੀ ਹੈ, ਲੋਕਲ ਮਿਨਿਸਟਰੀ, local body minister ਦਾ, ਸਥਾਨਕ ਸਰਕਾਰਾਂ ਮੰਤਰੀ ਨੇ।
ਜੀ। ਜੀ।
ਤਾਂ ਮੈਂ ਤਾਂ ਡਾਕਟਰ ਰਵਜੋਤ ਜੀ ਨੂੰ ਇੱਕ ਗੱਲ ਹੋਰ ਵੀ ਕਹਿਣਾ ਚਾਹਾਂਗਾ ਕਿ ਇਹਨਾਂ ਪੰਜ ਬਿਮਾਰੀਆਂ ਨੂੰ ਤੁਸੀਂ ਜੜ੍ਹ ਤੋਂ ਖਤਮ ਕਰ ਦਿਓ, ਤਾਂ ਉਸ ਦੇ ਨਾਲ ਨਾਲ ਤੁਸੀਂ ਫੰਡਸ ਵੀ ਆ ਜਿਹੜੇ ਉਹ ਜ਼ਰੂਰ punjab ਸਰਕਾਰ ਤੋਂ ਲੈ ਕੇ ਆਓ, ਕਿਉਂਕਿ ਜਿਹੜੇ ਕਾਂਗਰਸੀ ਕੌਂਸਲਰ ਨੇ ਉਹ ਇਹੀ ਕਹਿੰਦੇ ਨੇ, ਕਹਿੰਦੇ 3 3.25 ਸਾਲ ਦਾ ਸਮਾਂ ਹੋ ਗਿਆ, ਅੱਜ ਤੱਕ ਇੱਕ ਧੇਲਾ ਜਿਹੜੀ ਆਮ ਆਦਮੀ ਪਾਰਟੀ ਉਹ ਨਗਰ ਨਿਗਮ ਦੇ ਲਈ ਲੈ ਕੇ ਨਹੀਂ ਆਈ ਹੈ ਜੀ।
ਜੀ। ਜੀ।
ਤਾਂ ਜਦੋਂ ਤੱਕ ਸਰਕਾਰ ਵੱਲੋਂ ਫੰਡ ਨਹੀਂ ਆਉਂਦੇ ਤਾਂ ਵਿਕਾਸ ਕੰਮ ਫਿਰ ਕਿਵੇਂ ਹੋਣਗੇ?
ਅੱਛਾ ਜੀ। ਜੀ ਬਿਲਕੁਲ।
ਦੂਜੇ ਪਾਸੇ ਜਿਹੜੇ ਮਾੜੇ ਮੋਟੇ ਵਿਕਾਸ ਕੰਮ ਹੋਏ ਆ, ਜਾਂ ਜਿਹੜੇ ਜਿੰਪਾ ਜੀ ਨੇ ਰੀਬਨ ਕੱਟ ਦਿੱਤੇ ਕਦੀ ਗਲੀਆਂ ਦੇ, ਕਦੀ ਨਾਲੀਆਂ ਦੇ, ਕਦੀ ਵਾਟਰ ਕੂਲਰਾਂ ਦੇ, ਤਾਂ ਕਦੀ ਟਿਊਬਵੈੱਲਾਂ ਦੇ, ਇਹ ਜਿੰਨੇ ਕੰਮ ਹੈ ਸਾਰੇ ਨਗਰ ਨਿਗਮ ਥਰੂ ਹੋਏ ਆ ਜਾਂ ਸੀਵਰੇਜ ਬੋਰਡ ਥਰੂ ਹੋਏ ਆ।
ਜੀ। ਨਾਲੀ ਨਲੀਆਂ ਦੇ। ਜੀ। ਬਿਲਕੁਲ। ਜੀ।
ਪਰ ਅੱਜ ਤੱਕ ਜੇਕਰ ਆਪਾਂ ਜਿੰਪਾ ਜੀ ਦੀ ਗੱਲ ਕਰ ਲਈਏ ਤਾਂ ਉਹ ਆਪਣੇ ਕਾਰਜਕਾਲ ਦੌਰਾਨ, ਆਪਣੀ ਮੰਤਰੀਸ਼ਿਪ ਦੌਰਾਨ ਉਹ ਬੁਰੀ ਤਰ੍ਹਾਂ ਦੇ ਨਾਲ ਫੇਲ ਸਾਬਤ ਹੋਏ ਆ ਜੀ ਨਗਰ ਨਿਗਮ ਲਈ, ਇੱਕ ਧੇਲਾ ਵੀ ਨਹੀਂ ਲਿਆ ਸਕੇ।
ਜੀ।
ਇਹ ਗੱਲਾਂ ਮੈਂ ਨਹੀਂ ਕਹਿ ਰਿਹਾ, ਇਹ ਕਾਂਗਰਸ ਦੇ ਜਿਹੜੇ ਕੌਂਸਲਰ ਨੇ ਉਹਨਾਂ ਨੇ RTI ਰਾਹੀਂ ਇਹ ਜਿਹੜਾ ਜਵਾਬ ਮੰਗਿਆ ਸੀਗਾ, ਤਾਂ RTI ਰਾਹੀਂ ਉਹਨਾਂ ਨੇ ਖੁਲਾਸਾ ਕੀਤਾ ਸੀਗਾ ਜੀ।
ਜੀ। ਜੀ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਨੂੰ।
ਧੰਨਵਾਦ ਪ੍ਰੀਤ ਜੀ।
ਧੰਨਵਾਦ।